ਅੱਜ ਕੱਲ੍ਹ ਯੂਨੀਵਰਸਿਟੀ ਚੋਣਾਂ ਨੂੰ ਲੈ ਕੇ ਜੇ ਦੇਖੀਏ ਤਾਂ ਪ੍ਰੋਸੈਸ ਹੈ ਜਿਹੜਾ ਆਖਰੀ ਚਰਨ 'ਚ ਪਹੁੰਚ ਗਿਆ ਹੈ, ਕਿਉਂਕਿ ਸਾਢੇ ਨੌਂ ਵਜੇ ਜਿਸ ਤਰ੍ਹਾਂ ਦੇ ਨਾਲ ਸ਼ੁਰੂਆਤ ਹੋਈ ਤਾਂ ਉਦੋਂ ਬਾਅਦ ਦੇ ਵਿੱਚ ਹੁਣ ਗਿਆਰਾਂ ਵਜੇ ਨੂੰ ਹੈ ਜਿਹੜਾ ਸਭ ਕੁਝ ਸਮੇਟ ਕੇ ਯਾਨੀ ਕਿ ਆਖਰੀ ਗਿਣਤੀ ਵੱਲ ਵਧੂਗਾ। ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਲੱਗ-ਅਲੱਗ ਥਾਵੇਂ ਬਾਕਸਿਸ ਰੱਖੇ ਗਏ ਨੇ ਤਾਂ ਮੁਲਾਜ਼ਮ ਤੈਨਾਤ ਨੇ। ਅੱਠ ਜੇ ਕਿਹਾ ਜਾਵੇ ਕੈਂਡੀਡੇਟ ਚੋਣ ਪ੍ਰਧਾਨ ਦੀ ਚੋਣ ਦੇ ਲਈ ਜਿਹੜੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇਗੇ, ਤੇ ਦੂਜੇ ਪਾਸੇ ਵਾਈਸ ਪ੍ਰੈਜ਼ੀਡੈਂਟ ਦੀ ਗੱਲ ਕਰੀ ਜਾਈਏ ਤਾਂ ਪੰਜ ਜਿਹੜੇ ਨੇ ਵਾਈਸ ਪ੍ਰੈਜ਼ੀਡੈਂਟ ਵਾਸਤੇ ਕੈਂਡੀਡੇਟ ਚੋਣ ਮੈਦਾਨ 'ਚ ਨੇ। ਚਾਰ ਸੈਕਟਰੀ ਵਾਸਤੇ ਤੇ ਜੁਆਇੰਟ ਸੈਕਟਰੀ ਵਾਸਤੇ ਜੇ ਗੱਲ ਕੀਤੀ ਜਾਵੇ ਤਾਂ ਜਿਹੜੇ ਨਾਮ ਨੇਗੇ ਉਹ ਛੇ ਨੇਗੇ। ਹਾਲਾਂਕਿ ਜਿਵੇਂ ਹੁਣ ਵੀ ਹਾਲਾਂਕਿ ਜਿਹੜੇ ਆ ਰਹੇ ਨੇਗੇ ਨੌਜਵਾਨ, ਉਹ ਕਹਿੰਦੇ ਵੀ ਸਾਨੂੰ ਵੋਟ ਆ ਜਿਹੜੀ ਉਹ ਪੈਣ ਦਿਓ। ਸੋਲਾਂ ਹਜ਼ਾਰ ਦੇ ਕਰੀਬ ਜਿਹੜਾ ਅੱਜ ਦੇ ਵੋਟਾਂ ਨੇਗੀਆਂ ਜਿਹੜੀਆਂ ਸੋਲਾਂ ਹਜ਼ਾਰ ਦੇ ਕਰੀਬ ਨੇਗੀਆਂ, ਤਾਂ ਹਜੇ ਵੀ ਤੁਸੀਂ ਦੇਖੋ ਕਿ ਸਟੂਡੈਂਟਸ ਜਿਵੇਂ ਖੜੇ ਨੇ ਵੀ ਜਿਹੜਾ ਜਿਹੜਾ ਟਾਈਮ ਜਿਹਦਾ ਜਿਹਦਾ ਰਹਿੰਦਾ ਹੈਗਾ ਤਾਂ ਉਹ ਹੋ ਜਾਣਾ ਚਾਹੀਦਾ। ਇਹ ਪ੍ਰੋਸੈਸ ਹੁਣ ਬੰਦ ਹੋ ਚੁੱਕਿਆ ਜੀ? ਵੋਟਾਂ ਦਾ?
ਹਾਂਜੀ ਹਾਂ, ਬੰਦ ਹੋ ਗਿਆ। ਸਵਾ ਦਸ ਵਜੇ ਟਾਈਮ ਸੀਗਾ ਲਾਸਟ ਐਂਟਰੀ, ਲਾਸਟ ਐਂਟਰੀ ਸਵਾ ਦਸ ਵਜੇ ਤੱਕ ਸੀ।
ਅੱਛਾ, ਤੇ ਯਾਨੀ ਕਿ ਜਿਹੜੇ ਹੁਣ ਆਊਗਾ ਕੋਈ ਵੀ,
ਹੁਣ ਸਾਢੇ ਗਿਆਰਾਂ ਵਜੇ ਤੱਕ VOTING ਆ, ਉਸ ਤੋਂ ਬਾਅਦ ਫਿਰ ਡੀ ਆਰ ਦੀ VOTING ਹੋਣੀ ਹੈ ਅੰਦਰ ਬਸ।
ਅੱਛਾ, ਵੀ ਜਿੰਨੇ ਜਿੰਨੇ ਵੀ ਜਿਹੜੇ ਐਂਟਰ ਹੋਣੇ ਸੀਗੇ ਉਹ ਹੋ ਚੁੱਕੇ ਨੇ।
ਹਾਂਜੀ, ਉਹ ਹੋ ਚੁੱਕੇ, ਹੁਣ ਤਾਂ ਐਂਟਰੀ ਬੰਦ ਆ ਬਸ।
ਖੈਰ ਦੇਖਿਆ ਜਾਵੇ ਕਿਉਂਕਿ ਸਖਤ ਪਹਿਰਾ ਇਸ ਵਾਸਤੇ ਵੀ ਰੱਖਿਆ ਜਾਂਦਾ ਵੀ ਇੱਕ ਤਾਂ ਇਹ ਹੈ ਵੀ ਪੂਰਾ ਪ੍ਰੋਸੈਸ ਆ ਉਹ ਠੀਕ ਢੰਗ ਦੇ ਨਾਲ ਚੱਲਦਾ ਰਹੇ, ਦੂਜੇ ਪਾਸੇ ਜੇ ਤੁਹਾਨੂੰ ਮਾਹੌਲ ਦਿਖਾਦਾ ਮੈਂ, ਹਾਲਾਂਕਿ ਬਾਕੀ ਦਿਨਾਂ ਤੋਂ ਘੱਟ ਭੀੜ ਹੈ ਜਿਹੜੀ ਯੂਨੀਵਰਸਿਟੀ ਦੀ ਉਹ ਨਜ਼ਰ ਪੈਂਦੀ ਹੈ। ਜੇ ਖਾਸ ਤੌਰ ਤੇ ਜਦੋਂ ਗੱਲ ਕਰਦੇ ਆਂਗੇ ਚੋਣਾਂ ਦੇ ਇਸ ਵਾਰ ਦੇ ਜੇ ਸਿਨੈਰੀਓ ਦੀ ਤੁਸੀਂ ਸਮਝੋ ਤਾਂ ਤਿੰਨ ਜਿਹੜੀਆਂ ਪਾਰਟੀਆਂ ਹੈਗੀਆਂ ਨੇਗੀਆਂ ਉਹ ਆਪਸੀ ਤੌਰ ਤੇ ਨੇ। ਤਿੰਨ ਜਿਹੜੀਆਂ ਜੇ ਦੇਖਿਆ ਜਾਵੇ ਮੇਨ ਫਸਵਾਂ ਜਿਹੜਾ ਮੁਕਾਬਲਾ ਨਜ਼ਰ ਪੈਂਦਾ। ਐਨ ਐਸ ਯੂ ਆਈ ਪਿਛਲੀ ਵਾਰੀ ਪ੍ਰਧਾਨ ਜਿਤਾਉਂਦੀ ਹੈ, ਪਰ ਇਸ ਵਾਰੀ ਐਨ ਐਸ ਯੂ ਆਈ ਦਾ ਬਖੇੜਾ ਅਜਿਹਾ ਖੜਾ ਹੁੰਦਾ ਹੈ ਕਿ ਐਨ ਐਸ ਯੂ ਆਈ ਦੇ ਵਾਸਤੇ ਆਪਦੇ ਵਾਸਤੇ ਹੀ ਔਖਾ ਹੋ ਜਾਂਦਾ ਸੀਟ ਨੂੰ ਬਚਾਉਣਾ। ਕਾਰਨ ਕਿ ਜਦੋਂ ਅਨਾਉਂਸ ਕਰਿਆ ਪ੍ਰਧਾਨ ਦਾ ਨਾਂ ਤਾਂ ਦੂਜੇ ਪਾਸੇ ਦੇਖਿਆ ਜਾਵੇ ਤਾਂ ਨਾਲ ਦੀ ਨਾਲ ਐਨ ਐਸ ਯੂ ਆਈ ਦਾ ਜਿਹੜਾ ਪ੍ਰਧਾਨ ਸੀਗਾ ਉਹ ਉੱਥੋਂ ਰਿਜ਼ਾਈਨ ਕਰ ਦਿੰਦਾ, ਪ੍ਰੈਸ ਕਾਨਫਰੰਸ ਦੇ ਵਿੱਚ ਹੀ ਉੱਠ ਜਾਂਦਾ। ਫਿਰ ਉਹ ਆ ਕੇ ਡੈਮੋਕ੍ਰੈਟਿਕ ਫਰੰਟ ਦਾ ਗਠਨ ਕਰਦਾ ਤੇ ਇੱਕ ਕੈਂਡੀਡੇਟ ਹੁਣ ਉਹਨਾਂ ਦਾ ਵੀ ਹੈ। ਹੁਣ ਆਸੇ-ਪਾਸੇ ਜਦੋਂ ਤੁਸੀਂ ਦੇਖੋਗੇ ਅੱਜ ਬੜੀ ਸ਼ਾਂਤੀ ਆ। ਇਹ ਆਮ ਦਿਨਾਂ ਦੇ ਵਿੱਚ ਜੇ ਦੇਖੋ ਇੱਥੋਂ ਦੀ ਚਹਿਲ ਪਹਿਲ ਬਹੁਤ ਜ਼ਿਆਦਾ ਹੁੰਦੀ ਹੈ। ਸਭ ਤੋਂ ਜ਼ਿਆਦਾ ਜਿਹੜਾ ਫੋਕਸ ਰਹਿੰਦਾ ਜਿਹੜਾ ਜਿਤਾਉਂਦਾ ਕੈਂਡੀਡੇਟ ਨੂੰ, ਤਾਂ ਉਹ ਜੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਉਹ ਜਿਤਾਉਂਦਾ ਹੈਗਾ ਜਿਹੜਾ ਸਾਊਥ ਕੈਂਪਸ ਦੇ ਕੰਨੀਓਂ, ਕਿਉਂਕਿ VOTING ਸਿਲਸਿਲਾ ਜਿਹੜਾ ਉਹ ਉੱਥੇ ਦਾ ਮੰਨਿਆ ਜਾਂਦਾ ਹੈ ਕਿ ਸਭ ਤੋਂ ਜ਼ਿਆਦਾ VOTING ਦੇ ਵਿੱਚ ਜਿਹੜੀ ਗਿਣਤੀ ਜਦੋਂ ਹੁੰਦੀ ਹੈ ਵੋਟਾਂ ਦੀ, ਯਾਨੀ ਕਿ ਉਦੋਂ ਉਸ ਪਾਸੇ ਨੂੰ ਹੁੰਦੀ ਹੈ। ਯੂ I T ਦੇ ਵਿੱਚ ਜੇ ਦੇਖੀਏ ਸਭ ਤੋਂ ਜ਼ਿਆਦਾ ਵੋਟਾਂ ਦੇ ਵਾਸਤੇ ਪ੍ਰਚਾਰ ਵੀ ਦਾ ਜ਼ੋਰ ਵੀ ਰਹਿੰਦਾ, ਤੇ ਨਾਲ ਨਾਲ ਗੱਲ ਇਹ ਵੀ ਹੈ ਵੀ ਸਟੂਡੈਂਟ ਕੋਸ਼ਿਸ਼ ਕਰਦੇ ਨੇਗੇ ਕਿ ਵੱਧ ਤੋਂ ਵੱਧ ਉੱਥੇ ਐਸੀ ਆਪਦੀ ਜਿਹੜੀ ਸੋਚ ਆ, ਯਾਨੀ ਕਿ ਜਿਹਦੇ ਕਰਕੇ ਕਹਿੰਦੇ ਨੇ ਵੀ ਸਾਨੂੰ ਵੋਟ ਪਾਓ, ਉਹ ਪਹੁੰਚਦੇ ਕਰੀਏ। ਹੁਣ ਜੇ ਤੁਸੀਂ ਜ਼ਿਕਰ ਕਰੀਏ ਤਾਂ ਅੱਜ ਦਸ ਜਿਹੜੇ ਕਾਲਜ ਨੇਗੇ, ਜੇ ਤੁਹਾਨੂੰ ਡਿਪਾਰਟਮੈਂਟ ਪਹਿਲਾਂ ਮੈਂ ਦੱਸਦਾ ਵੀ ਜਿਹੜੇ ਜਿਹੜੇ ਡਿਪਾਰਟਮੈਂਟਾਂ ਦੀ ਹੈ। ਜੇ ਯੂ I T ਦੀ ਗੱਲ ਕਰੋ ਪੱਚੀ ਸੌ ਅਠਾਰਾਂ ਵੋਟਾਂ ਨੇ, ਯੂ I L S ਹੈ ਜਿਹੜਾ ਉੱਥੋਂ ਦੀਆਂ ਉੱਨੀ ਸੌ ਪੰਜਾਹ ਵੋਟਾਂ ਨੇ, ਤੇ ਨਾਲ ਹੀ ਜੇ ਗੱਲ ਕੀਤੀ ਜਾਵੇ ਡੈਂਟਲ ਦੀ ਚਾਰ ਸੌ ਬਾਨਵੇਂ, ਫਿਰ ਚਾਰ ਸੌ ਦੇ ਕਰੀਬ ਜਿਹੜੀ ਬਾਕੀ ਚਾਹੇ ਯੂ ਬੀ ਐਸ ਹੈਗਾ ਚਾਹੇ U G U I H T M ਹੈਗਾ, ਫਿਜ਼ਿਕਸ ਹੈ, ਕੈਮਿਸਟਰੀ ਆ, ਉਹਨਾਂ ਦੇ ਤਕਰੀਬਨ ਤਕਰੀਬਨ ਚਾਰ ਸੌ ਕੁਝ ਵੋਟਾਂ ਨੇਗੀਆਂ। ਉਦੋਂ ਬਾਅਦ ਜੇ ਗੱਲ ਕਰੀਏ ਤਾਂ joint secretary, secretary, vice president, president। ਪਿਛਲੀ ਵਾਰੀ ਵਾਈਸ ਪ੍ਰੈਜ਼ੀਡੈਂਟ ਦਾ ਦੇਖੋ ਤਾਂ ਸੱਤ ਦੇ ਹਿੱਸੇ ਆਇਆ ਸੀ। ਹਾਲਾਂਕਿ ਕੁੜੀ ਜਿਸ ਤਰ੍ਹਾਂ ਦੇ ਨਾਲ ਜਿੱਤਦੀ ਆ ਉਹ, ਤਾਂ ਉਦੋਂ ਬਾਅਦ ਦੇ ਵਿੱਚ ਆਪਣੀ ਹੀ ਪਾਰਟੀ ਦੇ ਨਾਲ ਵਾਦ ਵਿਵਾਦ ਹੁੰਦੇ ਨੇਗੇ, ਕਿਨਾਰਾ ਪਾਰਟੀ ਉਹਨਾਂ ਤੋਂ ਕਰ ਲੈਂਦੀ ਹੈ। ਫਿਰ ਗੱਲ ਆਉਂਦੀ ਹੈ ਵੀ ਇਸ ਵਾਰੀ ਸੱਥ ਨੇ ਵੀ ਮਜ਼ਬੂਤੀ ਦੇ ਨਾਲ ਦੁਬਾਰੇ ਦਾਅਵੇਦਾਰੀ ਪੇਸ਼ ਕਰੀ ਆ, ਕਰਨਦੀਪ ਨੂੰ ਆ ਜਿਹੜਾ ਅੱਗੇ ਆਪਦਾ ਕੈਂਡੀਡੇਟ ਲਾਣਾ ਹੈਗਾ। ਪਰ ਗੱਲ ਇਹ ਹੈ ਵੀ ਹੁਣ ਸ਼ਾਮ ਹੁੰਦੇ ਹੁੰਦੇ, ਕਿਉਂਕਿ ਹੁਣ ਤੋਂ ਬਾਅਦ ਜਿਵੇਂ ਤੁਸੀਂ ਸੁਣਿਆ ਵੀ ਐਂਟਰੀਆਂ ਬੰਦ ਹੋ ਚੁੱਕੀਆਂ ਨੇਗੀਆਂ, ਬਾਰਾਂ ਵਜੇ ਆਖਰ ਪ੍ਰੋਸੈਸ ਪੋਲਿੰਗ ਜਿਹੜੀ ਕਾਊਂਟਿੰਗ ਦਾ, ਪੋਲਿੰਗ ਖਤਮ ਕਰਕੇ ਕਾਊਂਟਿੰਗ ਦਾ ਸ਼ੁਰੂ ਹੋ ਜਾਊਗਾ। ਵੈਸੇ ਤਾਂ ਸੱਤ ਵਜੇ ਤੱਕ ਦੀ ਉਮੀਦ ਹੈ ਨਤੀਜੇ ਆ ਜਾਣਗੇ, ਪਰ ਜ਼ਿਆਦਾਤਰ ਅਸੀਂ ਜਿੰਨੇ ਪਿਛਲਾ ਐਕਸਪੀਰੀਅੰਸ ਦੇਖੀਏ ਤਾਂ ਦਸ ਗਿਆਰਾਂ ਵਜੇ ਤੋਂ ਪਹਿਲਾਂ ਨਤੀਜੇ ਕਦੇ ਆਏ ਨਹੀਂਗੇ। ਇੰਨਾ ਟਾਈਮ ਲੱਗ ਜਾਂਦਾ ਹੈ ਕਿਉਂਕਿ ਪਹਿਲਾਂ ਉਹ ਬਾਕਸ ਲੈ ਕੇ ਜਾਣੇ ਨੇ, ਬਾਕਸ ਉਦੋਂ ਬਾਅਦ ਸੈਟਲ ਕਰਨੇ ਨੇ, ਫਿਰ ਟੇਬਲ ਹੋਣੇ ਨੇ, ਫਿਰ ਜਾ ਕੇ ਜਿੱਥੇ ਵੋਟਾਂ ਦੀ ਗਿਣਤੀ ਜਿਹੜੀ ਸ਼ੁਰੂ ਹੋਣੀ ਹੈ। ਪਰ ਥੋੜਾ ਬਹੁਤਾ ਹੁੰਦਾ ਵੀ ਕਿਸੇ ਨਾ ਕਿਸੇ ਬਾਕਸ ਨੂੰ ਲੈ ਕੇ ਵਾਦ ਵਿਵਾਦ ਹੋ ਜਾਂਦਾ ਹਲਕਾ ਫੁਲਕਾ, ਉਦੋਂ ਬਾਅਦ ਲੇਟ ਖੁੱਲ ਗਿਆ। ਇਹ ਤਮਾਮ ਚੀਜ਼ਾਂ ਤੋਂ ਬਾਅਦ ਜਿਹੜੀ ਅੱਜ ਪ੍ਰਧਾਨ ਹੈ ਜਿਹੜਾ ਪੰਜਾਬ ਯੂਨੀਵਰਸਿਟੀ ਨੂੰ ਨਵਾਂ ਮਿਲ ਜੂਗਾ। ਪਰ ਹੁਣ ਤੱਕ ਦੇਖਿਆ ਜਾਵੇ ਯੂਨੀਵਰਸਿਟੀ ਦੇ ਜਿਹੜੇ ਪ੍ਰਧਾਨ ਚੁਣੇ ਗਏ ਤਾਂ ਆਖਰ ਸਟੂਡੈਂਟਾਂ ਵਾਸਤੇ ਕਿੰਨਾ ਕੁਝ ਕਰ ਪਾਏ, ਤੇ ਇਹਨਾਂ ਆਪਣੀ ਹੀ ਇਹਨਾਂ ਦੀ ਨੌਜਵਾਨਾਂ ਦੀ ਸੁਣ ਲਈਏ, ਜਦੋਂ ਪਾਰਟੀਆਂ ਦੀ ਸੁਣ ਲਈਏ ਤਾਂ ਉਹ ਕਹਿੰਦੇ ਨੇ ਕਰਿਆ ਕਿਸੇ ਨੇ ਕੁਝ ਨਹੀਂ ਹੈਗਾ। ਪਰ ਗੱਲ ਇਹ ਹੈ ਵੀ ਅੱਜ ਫੈਸਲੇ ਦੀ ਘੜੀ ਆ ਤੇ ਫੈਸਲੇ ਦੀ ਘੜੀ ਦੇਖਣਾ ਹੋਊਗਾ ਕਿਹਦੇ ਸਿਰ ਸਿਹਰਾ ਸਜਦਾ, ਕਿਉਂਕਿ ਉਰੇ ਦਾ ਚੁਣਿਆ ਗਿਆ ਪ੍ਰਧਾਨ ਪੋਲੀਟੀਕਲ ਪਾਰਟੀਆਂ ਦਾ ਜੇਕਰ ਕੋਈ ਉਹ ਹੁੰਦਾ ਹਿੱਸਾ, ਜਿਵੇਂ ਕਿ ਸੀਵਾਈਐਸਐਸ ਆਮ ਆਦਮੀ ਪਾਰਟੀ ਦਾ ਵਿੰਗ ਹੈ, ਐਨਐਸਯੂਆਈ ਕਾਂਗਰਸ ਦਾ, ਏਬੀਵੀਪੀ ਬੀਜੇਪੀ ਦਾ, ਤਾਂ ਬਾਕੀ ਜਗ੍ਹਾ ਤੇ ਉਹਨਾਂ ਨੂੰ ਉਹ ਕੈਸ਼ ਕਰਨ ਵਾਸਤੇ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਨੂੰ ਯੂਜ਼ ਕਹਿ ਲੋ ਕਰਿਆ ਜਾਂਦਾ ਜਾਂ ਫਿਰ ਇਹ ਹੈ ਵੀ ਉਹਨਾਂ ਦਾ ਚਿਹਰਾ ਦਿਖਾਇਆ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਦ ਨਾਲ ਸਮਿਤ ਸਿੰਘ, rozana spokesman ਟੀਵੀ, Chandigarh.